ਲੈਂਟਰ ਹੜ੍ਹ ਪੈ ਗਿਆ ਨਾ, ਤੁਸੀਂ ਬੰਨ ਟੁੱਟ ਗਿਆ ਤੇ ਮੁੜ ਕੇ ਫਿਰ ਗੋਭੀ ਲਾਈ 7 ਕਿੱਲੇ, ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪੈਸਾ ਨਹੀਂ ਉੱਥੋਂ ਬਚਿਆ।
ਜਿਹੜੀਆਂ ਗਵਰਨਮੈਂਟ ਦੇ ਵੱਲੋਂ ਵੀ ਇੰਨੇ ਚੱਕ ਜਿਹੜੇ ਡਿਕਲੇਅਰ ਕੀਤੇ ਗਏ ਜਿਹੜੀ ਫਲੱਡ ਨੂੰ ਲੈ ਕੇ, ਹੜ੍ਹ ਨੂੰ ਲੈ ਕੇ, ਤੁਹਾਡੇ ਤੱਕ ਕੋਈ ਸੰਸਥਾ ਨਹੀਂ ਪਹੁੰਚੀ?
ਨਹੀਂ ਜੀ, ਕੋਈ ਨਹੀਂ ਕੀਤਾ। ਜਿਹੜਾ ਆਉਂਦਾ ਲਿਖ ਜਾਂਦਾ ਤੇ ਮੁੜ ਕੇ ਆਉਂਦਾ ਹੀ ਨਹੀਂ। ਹਾਂਜੀ, ਮੰਡੀ ਜਾਣ ਡਿਆ ਪੈਣੀ ਸੀ, ਫੁੱਲਾਂ ਤੇ ਆਈ ਗੋਭੀ ਮਰ ਗਈ ਆ। ਹਾਂਜੀ, ਸਾਰੀ ਮਿਹਨਤ ਕੀਤੀ ਜਿਹੜੀ ਉਹ ਖੂਹ 'ਚ ਪੈ ਗਈ ਤੇ ਹੁਣ ਕੋਈ ਸੁਣਦਾ ਨਹੀਂ। ਹੁਣ ਮਦਦ ਤੇ ਕੀ ਆ ਕਿ ਹੁਣ ਕੋਈ ਕਿਸੇ ਦਾ ਪਤਾ ਹੋਵੇ ਕਿ ਕਿੱਥੋਂ ਕਰਨੀ ਕਿੱਥੋਂ ਨਹੀਂ। ਕੋਈ ਮਦਦ ਕਰੇਗਾ ਤਾਂ ਫੇਰ ਹੀ ਹੈ ਨਾ। ਹਾਂਜੀ, ਦਾਨੀ ਜਿਹੜੇ ਨੇ ਆਉਂਦੇ ਨੇ, ਲਿਖ ਕੇ ਲੈ ਜਾਂਦੇ ਨੇ, ਮੁੜ ਕੇ ਕੋਈ ਪਤਾ ਨਹੀਂ ਵੀ ਕਿੱਥੇ ਤੇ ਕਿੱਥੇ ਨਹੀਂ ਆਉਣਾ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ GURDASPUR ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸਾਧਾਂ ਵਾਲੀ। ਸੋ ਇਸ ਪਿੰਡ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਦੇ ਵੱਲੋਂ ਜਿਹੜਾ ਆਪਣੇ ਕਮਰਿਆਂ ਦਾ ਜਿਹੜਾ ਕੰਮ ਆ ਉਹ ਸੋਹ ਲਿਆ ਗਿਆ ਸੀ। ਕੁਝ ਜਿਹੜੇ ਤਕਨੀਕੀ ਜਾਂ ਕਾਰਨ ਕਹਿ ਸਕਦੇ ਹਾਂ ਜਾਂ ਘਰ ਦੀਆਂ ਮਜਬੂਰੀਆਂ ਕਾਰਨ ਕਹਿ ਸਕਦੇ ਹਾਂ, ਜਿਹੜਾ ਕੰਮ ਆ ਪੂਰਾ ਜਿਹੜਾ ਸਿਰੇ ਨਹੀਂ ਚੱਲ ਸਕਿਆ। ਤੁਸੀਂ ਦੇਖ ਸਕਦੇ ਹੋ ਲੈਂਟਰ ਤੋਰੀ ਜਿਹੜਾ ਵਾ ਕੰਮ ਜਿਹੜਾ ਸਾਰਾ ਚੱਲ ਚੁੱਕਾ। ਕਮਰਿਆਂ ਦੇ ਵਿੱਚ ਜਿਹੜੀ ਆ ਮਿੱਟੀ ਜਿਹੜੀ ਆ ਪੈਣ ਵਾਲੀ ਆ ਤੇ ਲੈਂਟਰ ਬਸ ਕੁਝ ਹੀ ਦਿਨਾਂ ਦੇ ਵਿੱਚ ਲੈਂਟਰ ਜਿਹੜਾ ਪੈ ਜਾਣਾ ਸੀ। ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਕਿਉਂ ਨਹੀਂ ਲੈਂਟਰ ਪਿਆ ਤੇ ਕਿਉਂ ਨਹੀਂ ਮਿੱਟੀ ਪਈ, ਸਾਰੀ ਗੱਲਬਾਤ ਜ਼ਰੂਰ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਜ਼ੁਰਗੋ, ਸਾਰਾ ਕੰਮ ਹੋ ਗਿਆ, ਮਨਿਆਦਾਂ ਪੜੀ ਗਈਆਂ, ਲੈਂਟਰ ਤੋਰੀ ਕੰਮ ਚੱਲ ਗਿਆ, ਕੀ ਗੱਲ ਹੋਈ?
ਲੈਂਟਰ ਹੜ੍ਹ ਪੈ ਗਿਆ ਨਾ, ਤੁਸੀਂ ਬੰਨ ਟੁੱਟ ਗਿਆ ਤੇ ਮੁੜ ਕੇ ਫਿਰ ਗੋਭੀ ਲਾਈ 7 ਕਿੱਲੇ, ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪੈਸਾ ਨਹੀਂ ਉੱਥੋਂ ਬਚਿਆ। ਤੇ
ਗੋਭੀ ਜਿਹੜੀ ਬਜ਼ੁਰਗੋ ਲਾਈ ਉਹ ਆਪਣੀ ਜ਼ਮੀਨ ਹੈ ਕਿ ਜਾਂ ਕਿਵੇਂ?
ਕਿਸੇ ਦੀ ਜ਼ਮੀਨ 'ਚ ਤੀਜੇ ਛੱਤ ਲਾਈ, ਤੇ ਜੇ ਛੱਤ ਲਾਈ ਤੇ ਉਹਦਾ ਫਿਰ ਕੋਈ ਨਹੀਂ ਬਣਿਆ।
ਮਤਲਬ ਕੰਮ ਜਿਹੜਾ ਵਾ ਇਹ ਗੱਲ ਤਾਂ ਨਹੀਂ ਪਤਾ ਹੈਗਾ ਵੀ ਕੁਦਰਤੀ ਮਾਰ ਵੀ ਪੈਣੀ ਹੈ, ਕੰਮ ਜਿਹੜਾ ਮਤਲਬ ਆਰੰਭ ਕਰ ਲਿਆ।
ਹਾਂਜੀ, ਕੰਮ ਆਹ ਕਰ ਲਿਆ ਸੀ ਪਹਿਲੋਂ, ਤਾਂ ਆਖਿਆ ਵੀ ਗੋਭੀ ਦੀ ਫਸਲ ਵੱਢ ਕੇ ਤੇ ਅਸੀਂ ਇਹਨੂੰ ਤਿਆਰ ਕਰ ਲਾਂਗੇ, ਤੇ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਤੇ ਨਾ ਅਸੀਂ ਤਿਆਰ ਕਰ ਸਕੇ।
ਜਿਹੜੀਆਂ ਗਵਰਨਮੈਂਟ ਦੇ ਵੱਲੋਂ ਵੀ ਇੰਨੇ ਚੱਕ ਜਿਹੜੇ ਡਿਕਲੇਅਰ ਕੀਤੇ ਗਏ ਜਿਹੜੀ ਫਲੱਡ ਨੂੰ ਲੈ ਕੇ, ਹੜ੍ਹ ਨੂੰ ਲੈ ਕੇ, ਤੁਹਾਡੇ ਤੱਕ ਕੋਈ ਸੰਸਥਾ ਨਹੀਂ ਪਹੁੰਚੀ?
ਨਹੀਂ ਜੀ, ਕੋਈ ਨਹੀਂ ਕੀਤਾ। ਜਿਹੜਾ ਆਉਂਦਾ ਲਿਖ ਜਾਂਦਾ ਤੇ ਮੁੜ ਕੇ ਆਉਂਦਾ ਹੀ ਨਹੀਂ।
ਹੁਣ ਜਿਹੜੇ ਬਜ਼ੁਰਗੋ ਮੌਸਮ ਵੀ ਬਦਲ ਗਿਆ, ਗਰਮੀਆਂ ਦੇਣੀ, ਚਲੋ ਬਾਹਰ ਜਿਹੜਾ ਤੰਬੂ ਦੇ ਵਿੱਚ ਵੀ ਕੱਟੇ ਗਏ, ਹੁਣ ਗਾਂਹ ਜਿਹੜਾ ਬੱਚੇ ਵੀ ਸਾਰੇ ਆ ਗਏ ਫੈਮਿਲੀ ਨੇ, ਹੁਣ ਸਿਆਲੀ ਦਿਨ ਆਉਣੇ ਨੇ, ਗਾਂਹ ਕਿਵੇਂ?
ਹਾਂਜੀ, 40 ਦਿਨ ਹੁਣ ਇਤਨੇ ਕੱਟਣੇ ਪੈਣੇ ਆ ਜੇ ਨਾ ਕਿਸੇ ਨੇ ਮਦਦ ਕੀਤੀ ਤੇ। ਜੇ ਨਾ ਮਦਦ ਕੀਤੀ ਕਿਸੇ ਨੇ ਤੇ ਹੁਣ ਇਸ ਤਰ੍ਹਾਂ ਹੀ ਚੱਲਣਾ ਕੰਮ, ਹੋਰ ਕੀ ਕਰਨ ਫਿਰ। ਇਹ ਗੱਲ ਜੀ।
ਮਤਲਬ ਅਜੇ ਤੱਕ ਜਿਹੜੀ ਕਿਸੇ ਮਤਲਬ ਸੰਸਥਾ ਨੇ ਪਹੁੰਚ ਨਹੀਂ ਕੀਤੀ?
ਨਾ, ਕਿਸੇ ਨੇ ਨਹੀਂ ਪਹੁੰਚ ਕੀਤੀ ਇੱਥੇ। ਹਾਂਜੀ,
ਮਤਲਬ ਸਾਰੀ ਜਿਹੜੀ ਤੁਹਾਡੀ ਜਿਹੜੀ ਆਸ ਉਮੀਦਾਂ ਸੀ ਉਹ ਸਾਰੀ ਗੋਭੀ ਤੇ।
ਸਾਰੀ ਖਤਮ ਹੋ ਗਈ ਜੀ, ਗੋਭੀ ਦੇ ਉੱਤੇ ਹੀ। ਤੇ ਹੁਣ ਕੋਈ ਦਿਹਾੜੀ ਨਹੀਂ ਲੱਭਦੀ, ਡੱਪਾ ਨਹੀਂ ਲੱਭਦਾ ਤੇ ਕਰਨਾ ਕਰਦੇ ਸਿਰ ਤੇ।
ਕਿੰਨੀ ਬਜ਼ੁਰਗੋ ਵੱਟ ਤੋਂ ਹੋ ਜਾਣੀ 7-8 ਕਿੱਲੇ ਤੁਸੀਂ ਦੱਸਦੇ ਹੋ ਗੋਭੀ ਲਾਈ ਤੇ,
ਹਾਂਜੀ, ਜੇ 2 ਲੱਖ ਤੇ ਬਚਦਾ ਹੀ ਨਾ, 2 ਲੱਖ ਬਚਦਾ। ਹਾਂ, ਇਸੇ ਹਿਸਾਬ ਨਾਲ ਲਾਈ ਵੀ 2 ਲੱਖ ਤੇ ਸਾਨੂੰ ਬਚੇਗਾ ਹੀ ਨਾ।
ਮਤਲਬ ਉਹਦੇ ਨਾਲ ਵੀ ਸਾਰੇ ਜਿਹੜੇ ਕਮਰੇ ਜਿਹੜੇ
ਸਾਰਾ ਸਾਡਾ ਕੰਮ ਕੰਪਲੀਟ ਹੋ ਜਾਣਾ ਹੈ। ਹਾਂ, ਇਹਦਾ ਪਤਾ ਨਹੀਂ ਨਾ ਵੀ ਸਾਨੂੰ ਆਹ ਬਣਨਾ ਭਾਣਾ।
ਮਤਲਬ ਕੁਦਰਤੀ ਮਾਰ ਦਾ ਨਹੀਂ ਪਤਾ ਵੀ ਇਹ ਵੀ ਜਿਹੜੀ
ਹਾਂਜੀ,
ਕੋਈ ਬਜ਼ੁਰਗੋ ਜਿਹੜਾ ਮਟੀਰੀਅਲ ਇਹ ਅੰਦਰ ਲਿਆਂਦਾ, ਕੋਈ ਇਸ ਤੋਂ ਪਹਿਲਾਂ ਸਾਰਾ ਵਰਤਿਆ ਗਿਆ ਕਿ ਜਾਂ ਕੁਝ ਪਿਆ ਹੈ?
ਵਰਤਿਆ ਗਿਆ ਜੀ, ਐਵੇਂ ਝੂਠ ਨਹੀਂ ਮਾਰਨਾ। ਆਹ ਵਰਤਿਆ ਗਿਆ।
ਕਿੰਨੇ ਦਿਨ ਪਹਿਲਾਂ ਜਿਹੜਾ ਕੰਮ ਮਿਸਤਰੀ ਜਿਹੜੇ ਬੰਦ ਹੋ ਗਏ ਸੀ ਇਹ ਕੁਦਰਤੀ ਮਾਰ?
ਮਿਸਤਰੀ 10-15 ਦਿਨ ਪਹਿਲੋਂ ਕੀਤੇ ਹਨ ਤੇ ਉਹ ਬੰਦ ਹੋ ਗਏ ਤੇ ਉਦੋਂ ਬਾਅਦ ਇਹ ਕੰਮ ਹੀ
ਮਤਲਬ ਤੁਹਾਡੀ ਉਸ ਟਾਈਮ ਤਿਆਰੀ ਸੀ ਵੀ ਜਿਹੜੀ ਇਹ ਲੈਂਟਰ ਦੀ ਲੈਂਟਰ,
ਤਿਆਰੀ ਇਹ ਵੀ ਲੈਂਟਰ ਪਾ ਲਾਂਗੇ ਵੀ ਇਹਨਾਂ ਦਿਨਾਂ 'ਚ ਸਾਡਾ ਲੈਂਟਰ ਤਿਆਰ ਹੋ ਜਾਣਾ ਹੈ।
ਮਤਲਬ 10-15 ਦਿਨ ਹੋ ਗਏ, ਕੋਈ ਪੰਜ ਕਿੰਨੇ ਦਿਨਾਂ ਬਾਅਦ ਜਿਹੜੀ ਗੋਭੀ ਜਿਹੜੀ ਫਸਲ ਜਿਹੜੀ ਮੰਡੀ ਜਾਣ ਡਿਆ ਆਪਣੀ?
ਹਾਂਜੀ, ਮੰਡੀ ਜਾਣ ਡਿਆ ਪਾਣੀ, ਫੁੱਲਾਂ ਤੇ ਆਈ ਗੋਭੀ ਮਰ ਗਈ ਆ। ਹਾਂਜੀ, ਸਾਰੀ ਮਿਹਨਤ ਕੀਤੀ ਜਿਹੜੀ ਉਹ ਖੂਹ 'ਚ ਪੈ ਗਈ ਤੇ ਹੁਣ ਕੋਈ ਸੁਣਦਾ ਨਹੀਂ।
ਜੇ ਬਜ਼ੁਰਗੋ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ, ਜਿਵੇਂ ਦਾਨੀ ਸੱਜਣ ਨੇ ਜਾਂ ਹੋਰ ਸੰਸਥਾ ਲੱਗੀਆਂ ਨੇ, ਇਹ ਅਸੀਂ ਜਿੱਦਾਂ ਫਲੱਡ ਦੀ ਵਾਰ ਵੱਜੀ, ਕੁਦਰਤੀ ਮਾਰ ਵੱਜੀ ਆ, ਤੇ ਉਹ ਲੋੜਵੰਦ ਜਿਹੜੇ ਪਰਿਵਾਰਾਂ ਤੱਕ ਸਾਬਤ ਹੋਣੇ, ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ, ਕਿੱਥੇ ਕਿੰਨੇ ਮਦਦ ਕਰਨੀ?
ਤੇ ਹੁਣ ਮਦਦ ਤੇ ਕੀ ਆ ਕਿ ਹੁਣ ਕੋਈ ਕਿਸੇ ਦਾ ਪਤਾ ਹੋਵੇ ਕਿ ਕਿੱਥੋਂ ਕਰਨੀ ਕਿੱਥੋਂ ਨਹੀਂ। ਕੋਈ ਮਦਦ ਕਰੇਗਾ ਤਾਂ ਫੇਰ ਹੀ ਹੈ ਨਾ।
ਤੇ ਕੀ ਤੁਹਾਨੂੰ ਕੋਈ ਆਸ ਹੈਗੀ ਕਿਸੇ ਤੇ?
ਆਸ ਨਹੀਂ ਆ ਗਈ ਕਿਸੇ ਤੇ ਵੀ ਅਜੇ ਤੇ।
ਇਹ ਬਜ਼ੁਰਗੋ ਆਸ ਤੇ ਤਾਂ ਦੁਨੀਆ ਜਿਹੜੀ ਬਰਕਰਾਰ ਆ, ਤੁਸੀਂ ਆਸ ਹੀ ਬਜ਼ੁਰਗੋ ਛੱਡ ਬੈਠੇ।
ਹਾਂ, ਤੇ ਹੁਣ ਕੋਈ ਮਦਦ ਕਰੇਗਾ ਤਾਂ ਫੇਰ ਹੀ ਹੋ ਸਕਦਾ, ਨਹੀਂ ਤਾਂ ਨਹੀਂ ਹੋ।
ਨਹੀਂ, ਇੰਨੀ ਬਜ਼ੁਰਗੋ ਦਾਨੀ ਸੱਜਣ ਨੇ, ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਲੱਗੀਆਂ ਨੇ, ਬਹੁਤ ਘਰ ਬਣਾ ਵੀ ਰਹੀਆਂ ਨੇ ਤੇ ਘਰ 'ਚ ਕਈ ਬਣ ਵੀ ਚੁੱਕੇ ਨੇ।
ਹਾਂਜੀ, ਦਾਨੀ ਜਿਹੜੇ ਨੇ ਆਉਂਦੇ ਨੇ, ਲਿਖ ਕੇ ਲੈ ਜਾਂਦੇ ਨੇ, ਮੁੜ ਕੇ ਕੋਈ ਪਤਾ ਨਹੀਂ ਵੀ ਕਿੱਥੇ ਤੇ ਕਿੱਥੇ ਨਹੀਂ ਆਉਣਾ।
ਤੇ ਬਜ਼ੁਰਗੋ ਉਹ ਤਾਂ ਦਾਨੀ ਜਿਹੜੇ ਲਿਖਣ ਵਾਲੇ ਹੁੰਦੇ ਨੇ, ਉਹ ਤੇ ਕਿਤੇ ਲੋੜ ਪੈਂਦੀ ਜਿਹੜੇ ਲਿਖ ਕੇ ਖੜਦੇ ਨੇ। ਕਈ ਤਾਂ ਜਿਹੜੇ ਲਿਖਦੇ ਨੇ ਨਾਲ ਹੀ ਮਟੀਰੀਅਲ ਲਿਆ ਕੇ ਤੇ ਨਾਲ ਹੀ ਸਾਰਾ ਕੰਮ ਚਾਲੂ ਕਰਾ ਕੇ ਜਾਂਦੇ।
ਹਾਂਜੀ ਹਾਂਜੀ, ਕਰਕੇ ਜਾਂਦੇ ਨੇ, ਇੱਥੇ ਕੋਈ ਨਹੀਂ ਆ।
ਦੇਖੋ ਪਿੱਛੇ ਘੋਨੇਵਾਲ ਹੋ ਗਿਆ ਜਾਂ ਕਿਤੇ ਸਿੰਗਰ ਆਏ ਨੇ, ਨਾਲ ਹੀ ਟਰਾਲੀਆਂ ਰੇਤਾ ਦੀ, ਬਜਰੀ ਦੀ, ਸਾਰਾ ਮਟੀਰੀਅਲ ਜਿੰਨਾ ਮਨਿਆਦਾਂ ਤੋਂ ਕਮਰਿਆਂ ਲੱਗਣ ਡਿਆ ਉਹ ਸਾਰਾ ਨਾਲ ਲੈ ਕੇ ਆਉਂਦੇ ਨੇ।
ਹਾਂਜੀ, ਵੇਖ ਲਓ ਤੁਹਾਡੇ ਹੁੰਦੇ ਸਭ ਕੁਛ ਇੱਥੇ ਪਿਆ ਤੇ ਤੰਬੂ ਦੇ ਵਿੱਚ ਰਹਿਣ ਦੇ, ਕੋਈ ਆਇਆ ਹੀ ਨਹੀਂ ਤੇ ਨਾ ਕਿਸੇ ਨੇ ਮਦਦ ਕੀਤੀ ਹੈ।
ਬਜ਼ੁਰਗੋ ਜੇ ਥੋੜ੍ਹੇ ਥੋੜ੍ਹੇ ਸਾਰੀਆਂ ਸੰਸਥਾ ਜਾਂ ਮਦਦ ਕਰਨ, ਜਾਂ ਹੋ ਸਕਦਾ ਇੱਕ ਦੇ ਮਨ ਮੇਰ ਪੈ ਜੇ, ਕੁਝ ਸੀਮਿੰਟ ਦੀ ਕਰ ਦੇਣ, ਸਰੀਏ ਦੀ ਕਰ ਦੇਣ, ਜੋ ਬੁਨਿਆਦੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੈਂਟਰ ਨੂੰ ਇਸਤੇਮਾਲ ਵਾਲੀਆਂ ਨੇ, ਉਹ ਦਾਨੀ ਸੱਜਣ ਕਰ ਦੇਣ ਤਾਂ ਸੰਪੂਰਨ ਹੋ ਸਕਦਾ ਕੰਮ।
ਹਾਂਜੀ, ਹੋ ਸਕਦਾ ਜੀ ਜੇ ਕਰਨ ਤੇ। ਹਾਂਜੀ, ਜੇ ਮਦਦ ਕਰਨ ਤੇ ਕਰ ਸਕਦੇ ਨੇ, ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਵੀ ਕਰ ਸਕਦੇ ਨੇ।
ਇਹ ਬਜ਼ੁਰਗੋ ਇੱਕ ਵਾਰੀ ਆਪਣਾ ਜਿਹੜਾ ਪਿੰਡ ਹੈ ਉਹ ਜ਼ਰੂਰ ਮੈਂਸ਼ਨ ਕਰੋ, ਇੱਕ ਵਾਰੀ ਬੋਲੋ
ਮੇਰਾ ਪਿੰਡ ਸਾਧਾਂ ਵਾਲੀ ਆ, ਸਾਧਾਂ ਵਾਲੀ ਦੇ ਰਹਿਣ ਵਾਲੇ ਆ।
ਨਾਮ ਹੀ ਇੱਕ ਵਾਰੀ ਬਜ਼ੁਰਗੋ ਜਿਹੜਾ ਆਪਣਾ।
ਤੇ ਮੇਰਾ ਨਾਮ ਕਸ਼ਮੀਰ ਸਿੰਘ ਆ ਤੇ ਸਾਧਾਂ ਵਾਲੀ ਦੇ ਵਾਸੀ ਆ ਅਸੀਂ।
ਸੋ ਇਹ ਸਨ ਬਜ਼ੁਰਗ ਕਸ਼ਮੀਰ ਸਿੰਘ, ਜਿਨ੍ਹਾਂ ਨੇ ਕਿ ਕੁਦਰਤੀ ਮਾਰ ਤੋਂ ਪਹਿਲਾਂ ਹੀ ਜਿਹੜਾ ਕੰਮ ਜਿਹੜਾ ਆਰੰਭਤਾ ਕਰ ਲਿਆ ਸੀ। ਕੁਦਰਤੀ ਮਾਰ ਨਾ ਵੱਜਦੀ ਤਾਂ ਸ਼ਾਇਦ ਇਹ ਘਰ ਵੀ ਜਿਹੜਾ ਬਣ ਕੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਣਾ ਸੀ। ਸੋ ਇਹਨਾਂ ਗੋਭੀ ਦੀ ਫਸਲ ਜਿਹੜੀ ਆ ਚੌਥੇ ਤੇ ਦੱਸਦੇ ਨੇ ਬੀਜੀ ਸੀ, ਸੋ ਉਸ ਨੂੰ ਵੀ ਜਿਹੜੀ ਆ ਪਾਣੀ ਜਿਹੜਾ ਵਹਾ ਕੇ ਲੈ ਗਿਆ। ਸੋ ਸੁਪਨੇ ਵੀ ਜਿਹੜੇ ਇਹਨਾਂ ਦੇ ਕਈ ਜਿਹੜੇ ਉਸ ਫਸਲ ਦੇ ਨਾਲ ਹੀ ਵਗਾਏ ਗਏ ਨੇ। ਸੋ ਪਰਿਵਾਰ ਜਿਹੜਾ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਆ। ਗਾਂਹ ਜਿਹੜੇ ਸਰਦੀਆਂ ਦੇ ਦਿਨ ਆਉਣੇ, ਛੋਟੇ ਛੋਟੇ ਬੱਚੇ ਨੇ, ਉਹ ਵੀ ਜਿਹੜੇ ਨੇ ਇਸ ਤੰਬੂ ਦੇ ਵਿੱਚ ਹੀ ਜਿਹੜੇ ਰਹਿ ਰਹੇ ਨੇ। ਸੋ ਬਰਸਾਤਾਂ ਦਿਨ ਵੀ ਜਿਹੜੇ ਗਾਂਹ ਪਾ ਸਕਦੇ ਨੇ, ਬਦਲਦੇ ਰਹਿੰਦੇ ਨੇ ਮੌਸਮ। ਸੋ ਜਿਹੜੇ ਦਾਨੀ ਸੱਜਣ ਨੇ, ਸਮਾਜ ਸੇਵੀ ਸੰਸਥਾ ਨੇ, ਜ਼ਰੂਰ ਜ਼ੀਰੋ ਗਰਾਊਂਡ ਤੇ ਆ ਕੇ ਇੱਕ ਵਾਰੀ ਜ਼ਰੂਰ ਰਿਐਲਿਟੀ ਚੈੱਕ ਕਰਨ, ਤਾਂ ਜੋ ਸਾਰਾ ਕੰਮ ਇਹਨਾਂ ਦਾ ਹੋ ਚੁੱਕਾ, ਸਿਰਫ ਲੈਂਟਰ ਤੇ ਹੀ ਗੱਲ ਜਿਹੜੀ ਅੜੀ ਆ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।